ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ। ਹੋਰ ਸੁਣਾਓ, ਸਾਰੇ ਠੀਕ ਠਾਕ? ਤੇ ਨਾਲੇ ਅੱਜ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਠੀਕ ਹੈ ਜੀ। ਤੇ ਬਾਕੀ ਅੱਜ ਆਪਾਂ ਧੁੱਪ ਲੱਗ ਗਈ ਆ, ਬਹੁਤ ਵਧੀਆ ਲੱਗਣ ਡਿਆ ਅੱਜ। ਤੇ ਅੱਜ ਆਪਾਂ ਲੱਗੇ, ਅੱਜ ਆਪਾਂ ਨਾਲੇ ਗਾਈਆਂ ਗੁਈਆਂ ਨਵਾਉਣ ਨਵਾਉਣ ਡਏ ਆ। ਤੇ ਇੱਧਰ ਸਾਡੇ ਡੈਡੀ ਲੱਗੇ ਨੇ, ਤੁਸੀਂ ਵੇਖ ਸਕਦੇ ਸਾਹਮਣੇ। ਇੱਧਰ ਡੈਡੀ ਨਵਾਉਣ ਡੇ ਗਾਈਆਂ, ਵੇਖ ਸਕਦੇ ਸਾਹਮਣੇ ਤੁਸੀਂ। ਅੱਜ ਧੁੱਪ ਲੱਗੀ ਸੀ ਅੱਜ, ਤੇ ਡੈਡੀ ਨਵਾਦੇ ਲੱਗੇ ਆ ਗਾਂ, ਸਾਹਮਣੇ ਤੇ ਵੇਖ ਸਕਦੇ ਜੇ। ਹੁਣ ਇਹਨਾਂ ਦਾ ਗੋਹਾ ਜਿਹੜਾ ਜ਼ਿਆਦਾ ਲੱਗ ਗਿਆ ਵਾ, ਨਵਾਈਆਂ ਨਹੀਂ, ਮਹੀਨਾ ਤੇ ਹੋ ਗਿਆ ਨਵਾਈਆਂ ਨੂੰ। ਤੇ ਜਾਣੀ ਕਿ ਹੁਣ ਆਪਾਂ ਹੁਣ ਆਪਾਂ ਇਹਨਾਂ ਤੇ ਮਾਰਾਂਗੇ ਬੁਰਸ਼, ਚੰਗੀ ਤਰ੍ਹਾਂ ਰਗੜਾਂਗੇ ਥੋੜਾ ਜਿਹਾ, ਜਿੰਨਾ ਲੱਥਿਆ ਜਾਊਗਾ ਲਾ ਲਾਂਗੇ। ਤੇ ਬਾਕੀ ਇਧਰ ਇਹਨੂੰ ਵੀ ਨਵਾਤਾ ਤੇ ਇਧਰ ਇਹਨੂੰ ਵੀ ਨਵਾਤਾ। ਠੀਕ ਹੈ ਜੀ। ਤੇ ਅੱਜ ਧੁੱਪ ਚੜ ਗਈ ਆ ਜੀ, ਸਾਹਮਣੇ ਤੇ ਵੇਖ ਸਕਦੇ ਹੋ। ਠੀਕ ਹੈ ਜੀ। ਬਾਕੀ ਆਪਾਂ ਹੁਣ ਬੁਰਸ਼ ਬਰਸ਼ ਮਾਰ ਲੈਨੇ ਆ ਤੇ ਫੇਰ ਬਣਾਉਨੇ ਆ। ਠੀਕ ਹੈ ਜੀ। ਲਓ ਜੀ, ਆਪਾਂ ਗਾਈਆਂ ਦਿੱਤੀਆਂ ਨਵਾ। ਆਹ ਵਿਚਾਰੀ ਸ਼ਰੀਫ ਆ ਤੇ ਆਹ ਬੜੀ ਚਵਲ ਆ, ਆਹ ਹੱਥ ਨਹੀਂ ਲਾਉਣ ਦਿੰਦੀ। ਆਹ ਤਾਂ ਹੀ ਤਾਂ ਮੈਨੂੰ ਥਣਾਂ ਨੂੰ ਹੱਥ ਨਹੀਂ ਲਾਉਣ ਦਿੰਦੀ, ਤਾਂ ਕਰਕੇ ਮੈਂ ਆਹ ਜਗਾੜ ਲਾਇਆ, ਰੱਸੀ ਪਾਈ ਇਹਦੇ ਦੋਵਾਂ ਲੱਤਾਂ 'ਚ। ਤੁਰ ਵੀ ਲੈਂਦੀ ਆ, ਬਹਿ ਵੀ ਲੈਂਦੀ ਆ, ਤੇ ਬਾਕੀ ਢੰਗਾ ਪਵਾਲੀ ਦਾ, ਕਿਉਂ ਜਿਹਦੇ ਕੋਲ ਲਈ ਆ ਉਹਨੇ ਸੀਲ ਨਹੀਂ ਰੱਖੀ ਗਾਈ। ਵੱਛੀ ਸਾਹੀਵਾਲ ਨਾਲ ਨਸਲ ਹੈ। ਠੀਕ ਹੈ ਜੀ। ਬਾਕੀ ਵੇਖਣ ਡਈ ਕੀ ਕਰਨ ਡੇ। ਬਾਕੀ ਇਹਨੂੰ ਮੈਂ ਸੂਤਰ ਕਰਨਾ ਹੁਣ। ਠੀਕ ਹੈ ਜੀ। ਤੇ ਬਾਕੀ ਸਾਡੀ ਵੱਛੀ, ਇਹਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਸੀਲ ਕਰਾਂਗੇ ਇਹਨੂੰ। ਇਹ ਵੀ ਲੱਤਾਂ ਮਾਰਦੀ ਆ ਇਹਦੇ ਵਾਂਗੂ। ਉਹ ਠੀਕ ਸਾਡੀ ਵਿਚਾਰੀ ਸ਼ਰੀਫ ਆ ਉਹ ਵਾਲੀ। ਚਲ ਬਾਕੀ ਜਿੱਦਾਂ ਕਿ ਆਹ ਆਪਾਂ ਗਾਈ ਲਈ ਆ। ਠੀਕ ਹੈ ਜੀ। ਇਹਨੂੰ ਮੈਂ ਰੱਸੀ ਪਾਈ ਆ, ਕਿਉਂਕਿ ਸਮਝ ਲਓ ਇਹ ਰੱਸੀ ਨਾ ਨਾ ਪਾਵਾਂ ਤੇ ਸਮਝ ਲਓ ਹੈਲਮਟ ਪਾ ਕੇ ਗਾਈ ਚੋਣੀ ਪੈਂਦੀ, ਹੈਲਮਟ ਪਾ ਕੇ ਸਿੱਧਾ ਅਟੈਕ ਮੂੰਹ ਤੇ। ਠੀਕ ਹੈ ਜੀ। ਜਿਹਦੇ ਕੋਲ ਲਈ ਹੈ ਨਾ, ਜਿਹੜੇ ਅੰਕਲ ਜੀ ਕੋਲ ਲਿਆਂਦੀ ਆ, ਉਹ ਅੰਕਲ ਕੋ ਗਾਈ ਚੋਈ ਨਹੀਂ ਜਾਣੀ, ਬੜਾ ਔਖਾ ਹੀ ਉਹਨਾਂ ਵਾਸਤੇ। ਠੀਕ ਹੈ ਜੀ। ਇਹ ਸੂਣ ਤੋਂ ਪਹਿਲਾਂ ਲੈਂਦੀ ਆਪਾਂ। ਚਲੋ ਜੇ ਸੂ ਪੈਂਦੀ ਸ਼ਾਇਦ ਮੈਂ ਵੀ ਨਾ ਲੈ ਕੇ ਆਉਂਦਾ, ਲੇਕਿਨ ਮੈਂ ਸੂਣ ਤੋਂ ਪਹਿਲਾਂ ਲੈਂਦੀ। ਮੈਂ ਤਾਂ ਰੰਗ ਢੰਗ ਕੱਖ ਨਹੀਂ ਵੇਖਿਆ, ਸਿੱਧਾ ਹੀ ਸੌਦਾ ਮਾਰਿਆ ਤੇ ਲੈਂਦਾ ਆਪਾਂ। ਠੀਕ ਹੈ ਜੀ। ਬਾਕੀ ਚਲੋ ਜੇ ਰਿਸਕ ਨਾ ਲਿਆ ਜ਼ਿੰਦਗੀ 'ਚ ਤੇ ਫਿਰ ਫਾਇਦਾ ਕੀ ਜ਼ਿੰਦਗੀ ਦਾ? ਰਿਸਕ ਲੈਣਾ ਜ਼ਰੂਰੀ ਹੈ। ਠੀਕ ਹੈ ਜੀ। ਬਾਕੀ ਚਲੋ ਕੋਈ ਗੱਲ ਨਹੀਂ।
ਇੱਥੇ ਧੁੱਪ ਚੜ੍ਹ ਗਈ ਤੇ ਰੁਮਾਲ ਰਮੂਲ ਲੱਥ ਗਏ ਸਿਰਾਂ ਤੋਂ।
ਹੁਣ ਲਾਈਏ ਰੁਮਾਲ, ਮਹੀਨਾ ਤੇ ਹੋ ਗਿਆ।
ਹੈਂ, ਸਿਰਾਂ ਤੋਂ ਰੁਮਾਲ ਗਏ ਲੱਥ। ਠੀਕ ਹੈ ਜੀ। ਤੇ ਇੱਧਰ ਬੈਠੇ ਨੇ ਪੂਨਮ, ਪ੍ਰਿਆ, ਨਿਆਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਕਰੋ ਪੁੱਤ।
ਤੁਸੀਂ ਸਤਿ ਸ੍ਰੀ ਅਕਾਲ।
ਖੁਸ਼ੀ ਸਾਡੀ ਨੇ ਨਹਾ ਲਿਆ ਅੱਠ ਵਜੇ ਦਾ।
ਤੇ ਆਹ ਦੋਵੇਂ ਜਣੇ ਬਸ ਗੁੱਡੀਆਂ ਵੱਲ ਧਿਆਨ ਇਹਨਾਂ ਦਾ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ। ਠੀਕ ਆ, ਉਹਨੂੰ ਵੀ ਬੜਾ ਆਨਾ ਵੀ ਤੂੰ ਨਾ ਚੜਾਇਆ ਕਰ, ਉਹ ਵੀ ਚੜਾਉਣ ਡਿਆ ਪਿਆ। ਠੀਕ ਆ, ਇਹਨਾਂ ਦੀ ਹੁਣ ਕੰਪਲੇਂਟ ਕਰਨੀ ਪੈਣੀ ਸਕੂਲ ਜਾ ਕੇ। ਤੇ ਇੱਧਰ ਇਹ ਮੰਨਦੀ ਵੀ ਕੋਈ ਗੁੱਡੀ ਨਹੀਂ ਜਾਂਦੀ, ਪਤਾ ਨਹੀਂ ਇਹ ਕਿਉਂ ਚੜਾਉਣ ਡੇ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ। ਠੀਕ ਹੈ ਜੀ। ਬਾਕੀ ਕੱਪੜੇ ਕੱਪੜੇ ਸੁੱਕਣੇ ਪਾਏ, ਮਸਾਂ ਹੀ ਕਿਤੇ ਧੁੱਪ ਲੱਗੀ ਆ। ਠੀਕ ਹੈ ਜੀ। ਬਾਕੀ ਹੁਣ ਪੱਠਿਆਂ ਨੂੰ ਧੁੱਪ ਲੱਗੂਗੀ ਤੇ ਪੱਠੇ ਹੋਣਗੇ ਸਾਡੇ ਹੁਣ। ਹੁਣ ਇਹ 'ਚ ਆਪਾਂ ਖਾਦ ਪਾ ਕੇ ਤੇ ਪਾਣੀ ਲਾ ਦਾਂਗੇ ਤੇ ਪੱਠੇ ਹੋ ਜਾਣਗੇ ਸਾਡੇ ਵਧੀਆ। ਸਾਡਾ ਹੁਣ ਉਹ ਵਲਗਣ ਜਿਹੜੀ ਆ ਉਹ ਉੱਥੇ ਹੀ ਲਾਉਣੀ ਆ ਤਾਰ ਲਿਆ ਕੇ, ਇਹ ਬੰਦ ਕਰਨਾ ਆਪਾਂ ਇੱਥੋਂ ਹੁਣ। ਠੀਕ ਹੈ ਜੀ। ਇਹ ਖੁੱਲ੍ਹਾ ਛੱਡਿਆ ਹੈ ਕਿ ਗੁੱਡੀਆਂ ਗੱਡੀਆਂ ਆਉਂਦੀਆਂ, ਨਿਆਣੇ ਚਲੋ ਆਉਣਾ ਜਾਣਾ, ਲੇਕਿਨ ਫਿਰ ਹੁਣ ਪੱਠੇ ਖਰਾਬ ਹੋ ਜਾਣੇ ਹੋਏ ਤੇ। ਠੀਕ ਹੈ ਜੀ। ਬਾਕੀ ਡੈਡੀ ਉਹ ਰੈਸਟ ਕਰਨ ਡੇ ਸਾਹਮਣੇ, ਗਾਈਆਂ ਗੁਈਆਂ ਨਵ੍ਹਾਲ ਕੇ। ਠੀਕ ਹੈ ਜੀ। ਧੁੱਪ ਸੇਕਣ ਡੇ, ਧੁੱਪ ਲੱਗੀ ਅੱਜ। ਠੀਕ ਹੈ ਜੀ। ਇਹ ਸਾਹਮਣੇ ਤੁਸੀਂ ਗੇਮ ਵੇਖ ਸਕਦੇ ਹੋ, ਇੱਕ ਦੂਜੇ ਦੇ ਲੱਕ 'ਚ ਗੇਂਦ ਮਾਰਨੀ ਹੈ ਤੇ ਆਊਟ ਕਰਨਾ ਹੈ। ਠੀਕ ਹੈ ਜੀ। ਸਾਰੇ ਇਕੱਠੇ ਹੋਏ ਆ, ਅਕਸ਼ੇ, ਗੋਪੂ, ਸ਼ੋਪੂ ਸਾਰੇ ਇਕੱਠੇ ਹੋਏ ਨੇ। ਇਹ ਵੀ ਗੇਮ ਖੇਡਣ ਡੇ ਨਿਆਣੇ। ਠੀਕ ਹੈ ਜੀ। ਚਲੋ ਛੁੱਟੀਆਂ ਸਕੂਲ 'ਚ ਪਈਆਂ ਵਾ, ਅੱਜ ਧੁੱਪ ਲੱਗੀ ਆ, ਨਿਆਣੇ ਅੱਜ ਖੇਡਣ ਡੇ ਆ, ਚਲੋ ਵਧੀਆ ਲੱਗਣ ਡਿਆ। ਲੱਕ ਕੁੱਟਣਾ ਇੱਕ ਦੂਜੇ ਦਾ ਗੇਂਦ ਮਾਰ ਕੇ, ਇਹ ਵੀ ਗੇਮ ਹੁੰਦੀ ਹੈ। ਚਲੋ ਜੀ।